ਤੁਸੀਂ ਆਪਦੀ ਭੈਣ ਨੂੰ ਫੜੋ ਨਾ ਜਿਹਨੇ ਵਿਆਹ ਕਰਾਇਆ। 5 ਸਾਲ ਦਾ ਰਿਲੇਸ਼ਨ ਸੀ, ਤੁਹਾਨੂੰ ਪਹਿਲਾਂ ਨਹੀਂ ਪਤਾ ਸੀਗਾ? ਜਦੋਂ ਵਿਆਹ ਹੋ ਗਿਆ ਤੇ ਉਸ ਤੋਂ ਬਾਅਦ ਤੁਸੀਂ ਉਹ ਮੁੰਡੇ ਦੀ ਮਾਂ ਦਾ ਕੀ ਕਸੂਰ ਇਹਦੇ 'ਚ?
ਆਹ ਵੇਖੋ, ਇੰਨੇ ਮਾੜੀ ਕੀਤੀ।
ਤੇਰੀ ਭੈਣ ਨੇ ਉਹਦੇ ਨਾਲ ਵਿਆਹ ਕਰਾਇਆ, ਭੱਜ ਕੇ ਕਰਾਇਆ, ਕੋਰਟ ਮੈਰਿਜ ਕਰਾਈ, ਸੰਵਿਧਾਨ ਹੱਕ ਦਿੰਦਾ ਉਹਨਾਂ ਨੂੰ ਕਰਾਉਣ ਦਾ। ਤੁਸੀਂ ਕੌਣ ਹੁੰਨੇ ਹੋ ਬਈ ਉਹਨਾਂ ਨਾਲ ਐਵੇਂ ਕਰਨ ਵਾਲੇ?
ਆਹ ਵੇਖੋ, ਇੰਨੇ ਮਾੜੀ ਕੀਤੀ।
ਨਾਲੇ ਉਹ ਮਾਂ ਦਾ ਕੀ ਕਸੂਰ ਆ?
ਨਾਲੇ ਆਪਦੀ ਭੈਣ ਨੂੰ ਐ ਭਜਾਂਦਾ ਜਿਹਨੇ ਭੱਜ ਕੇ ਵਿਆਹ ਕਰਾਇਆ। ਤੂੰ ਵੀ ਮੁੰਡਾ ਹੈ, ਕੋਈ ਮਾੜੀ ਮੋਟੀ ਸੰਗ ਸ਼ਰਮ ਨੂੰ ਹੱਥ ਮਾਰੋ। ਫਿਰ ਭੱਜੇ ਕਿਉਂ? ਹੁਣ ਸਾਰਾ ਪਰਿਵਾਰ ਫਰਾਰ ਹੈ ਨਾ, ਕਿਉਂ ਭੱਜੇ ਜੇ ਤੂੰ ਐਡਾ ਹੀ ਅਣਖੀ ਸੀਗਾ ਤਾਂ?
ਹੁਣ ਭੱਜੇ ਫਿਰਦੇ ਆ।
ਹੈਗੇ ਆ ਕਈ, ਪਰ ਜਿਹੜੇ ਲੋਕ ਯਾਰ ਤੁਸੀਂ ਦਿਨ ਦਿਹਾੜੇ ਐਦਾਂ ਦੀਆਂ ਹਰਕਤਾਂ ਹੋਈ ਜਾਂਦੀਆਂ। ਆਪਾਂ ਗੱਲਾਂ ਕਰਦੇ ਹਾਂ, ਸਾਡੇ ਮਹਾਰਾਜਾ ਰਣਜੀਤ ਸਿੰਘ ਚ ਇਹੋ ਜਿਹਾ ਰਾਜ ਸੀਗਾ, ਅਸੀਂ ਸਿੰਘ ਹੁੰਨੇ ਹਾਂ, ਅਸੀਂ ਇਹ ਹੁੰਨੇ ਹਾਂ, ਕਿੱਥੇ ਗਏ? ਲੱਗਦਾ ਤੁਸੀਂ ਪੰਜਾਬ ਚੋਂ, ਉਹੀ ਪੰਜਾਬ ਇੱਥੇ ਨਾ
ਖਾਲਸਾ ਰਾਜ ਦੀਆਂ ਗੱਲਾਂ ਕਰਦੇ ਆ, ਆਹ ਹੋ ਰਿਹਾ ਤੁਹਾਡੇ ਰਾਜ ਦੇ ਵਿੱਚ।
ਕਿ ਕਿੱਥੇ? ਮੈਂ ਉਹੀ ਗੱਲ ਕਰ ਰਿਹਾ ਨਾ,
ਅੱਜ ਇੱਕ ਵੀ ਨਹੀਂ ਬੋਲਿਆ ਕੱਲ ਦਾ।
ਕਿੱਥੇ ਬੋਲੇ ਨਾ
ਬਥੇਰਿਆਂ ਨੂੰ ਤਾਂ ਪਤਾ ਹੀ ਨਹੀਂ ਹੋਣਾ ਵੀ ਆਹ ਵੀ ਸਾਡੇ ਹੋ ਗਿਆ।
ਉਹ ਬਾਹਰ ਰੀਲਾਂ ਦੂਜੀਆਂ ਵੇਖਣ ਤੇ ਲੱਗੇ ਹੋਏ ਆ, ਭੁੱਲ ਗਏ ਨੇ ਮੀਡੀਆ। ਕਿਹੜੀ ਮੀਡੀਆ ਯਾਰ, ਸਾਰੀ ਮੀਡੀਆ ਵਿਕਾਊ ਹੋਈ ਪਈ, ਇਹ ਗੱਲਾਂ ਦੇ ਮੀਡੀਆ ਰਹਿ ਗਈ ਹੈ ਸਾਰੀ।
ਅਸੀਂ ਮਣੀਪੁਰ ਕਹਿੰਦੇ ਸੀ ਵੀ ਉੱਥੇ ਕੀ ਕਰਤਾ ਸਰਕਾਰ ਨੇ, ਆਹ ਤਾਂ ਸਾਡੇ ਘਰੇ ਹੋ ਗਿਆ।
ਹਾਂ ਕੀ ਕਰਤਾ, ਹਾਂ ਕੀ ਕਰ ਲਿਆ ਦੱਸੋ? ਜਿਵੇਂ ਤੁਸੀਂ ਕਹਿ ਦਿੰਦੇ ਹੋ ਨਾ ਵੀ ਸੋਧਾ ਲਾ ਦਿੱਤਾ ਗੁਰੂ ਦੇ ਸਿੰਘਾਂ ਨੇ, ਉੱਥੇ ਹੀ ਲਾ ਦਿੰਦੇ ਉਹਨੂੰ ਵੀ, ਲੱਗ ਜਾਂਦਾ ਪਤਾ। ਨਾਲੇ ਅੱਜ ਤੋਂ ਬਾਅਦ ਕੋਈ ਐਦਾਂ ਦੀ ਹਰਕਤ ਤਾਂ ਨਾ ਹੁੰਦੀ, ਪੰਜਾਬ 'ਚ ਐਟਲੀਸਟ ਨਾ ਹੁੰਦੀ।
ਜਗਪ੍ਰੀਤ ਬਾਈ, ਕੀ ਹੋ ਰਿਹਾ ਪੰਜਾਬ ਨੂੰ? ਲਗਾਤਾਰ ਘਟਨਾਵਾਂ ਅਜਿਹੀਆਂ ਘਟਦੀਆਂ ਜਾ ਰਹੀਆਂ ਨੇ ਜਿਹਦੇ ਕਰਕੇ ਸਾਨੂੰ ਹਰ ਰੋਜ਼ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪੈਂਦਾ। ਤੇ ਜਿਹੜੀ ਆ ਤਰਨਤਾਰਨ ਦੇ ਵਿੱਚ ਘਟਨਾ ਘਟੀ ਆ, ਇਹ ਤਾਂ ਸੱਚੀ ਐਂ ਜੀ ਕਰਦਾ ਯਾਰ ਵੀ ਇਹੋ ਜਿਹੇ ਬੰਦਿਆਂ ਨੂੰ ਤਾਂ ਫਾਂਸੀ ਹੋ ਜੇ।
ਕਿਉਂ ਨਹੀਂ ਹੋਣੀ ਚਾਹੀਦੀ? ਕਿ ਜ਼ਮੀਰਾਂ ਵਾਲੇ ਲੋਕ ਨਹੀਂ ਹੈਗੇ ਉੱਥੇ? ਉੱਥੇ ਹੀ ਜਿਵੇਂ ਤੁਸੀਂ ਕਹਿ ਦਿੰਦੇ ਹੋ ਨਾ ਵੀ ਸੋਧਾ ਲਾ ਦਿੱਤਾ ਗੁਰੂ ਦੇ ਸਿੰਘਾਂ ਨੇ, ਉੱਥੇ ਹੀ ਲਾ ਦਿੰਦੇ ਉਹਨੂੰ ਵੀ, ਲੱਗ ਜਾਂਦਾ ਪਤਾ। ਨਾਲੇ ਅੱਜ ਤੋਂ ਬਾਅਦ ਕੋਈ ਐਦਾਂ ਦੀ ਹਰਕਤ ਤਾਂ ਨਾ ਹੁੰਦੀ, ਪੰਜਾਬ 'ਚ ਐਟਲੀਸਟ ਨਾ ਹੁੰਦੀ।
ਉਹ ਵੀ ਗੁਰੂ ਕੀ ਨਗਰੀ ਦੇ ਵਿੱਚ ਹਰਕਤ ਹੋਈ ਹੈ ਯਾਰ, ਇਹ ਸਭ ਤੋਂ ਵੱਡੀ ਸ਼ਰਮਨਾਕ ਗੱਲ ਆ ਸਾਡੇ ਵਾਸਤੇ।
ਯਾਰ ਕਿਸ ਤਰੀਕੇ ਦੀਆਂ ਇਹ ਵੀਡੀਓ ਤਸਵੀਰਾਂ ਸਾਹਮਣੇ ਆ ਰਹੀਆਂ ਯਾਰ, ਕਿਸ ਤਰੀਕੇ ਦੀ? ਲੱਗਦਾ ਤੁਸੀਂ ਪੰਜਾਬ ਚੋਂ, ਉਹੀ ਪੰਜਾਬ ਹੈ। ਤੇਰੀ ਭੈਣ ਨੇ ਉਹਦੇ ਨਾਲ ਵਿਆਹ ਕਰਾਇਆ, ਭੱਜ ਕੇ ਕਰਾਇਆ, ਕੋਰਟ ਮੈਰਿਜ ਕਰਾਈ, ਸੰਵਿਧਾਨ ਹੱਕ ਦਿੰਦਾ ਉਹਨਾਂ ਨੂੰ ਕਰਾਉਣ ਦਾ। ਤੁਸੀਂ ਕੌਣ ਹੁੰਨੇ ਹੋ ਬਈ ਉਹਨਾਂ ਨਾਲ ਐਵੇਂ ਕਰਨ ਵਾਲੇ?
ਨਾਲੇ ਉਹ ਮਾਂ ਦਾ ਕੀ ਕਸੂਰ ਆ?
ਨਾਲੇ ਆਪਦੀ ਭੈਣ ਨੂੰ ਐ ਭਜਾਂਦਾ ਜਿਹਨੇ ਭੱਜ ਕੇ ਵਿਆਹ ਕਰਾਇਆ, ਜਾਂ ਉਹਦੀ ਮਾਂ, ਹਾਂ ਉਹਦੀ ਮਾਂ ਨੂੰ, ਆਪਦੀ ਮਾਂ ਨੂੰ ਐਵੇਂ ਭਜਾਂਦਾ?
ਮਾਂ ਵੀ ਹੋਊ ਘਰੇ, ਭੈਣ ਵੀ ਹੋਊ।
ਤੂੰ ਵੀ ਮੁੰਡਾ ਹੈ, ਕੋਈ ਮਾੜੀ ਮੋਟੀ ਸੰਗ ਸ਼ਰਮ ਨੂੰ ਹੱਥ ਮਾਰੋ। ਫਿਰ ਭੱਜੇ ਕਿਉਂ? ਹੁਣ ਸਾਰਾ ਪਰਿਵਾਰ ਫਰਾਰ ਹੈ ਨਾ, ਕਿਉਂ ਭੱਜੇ ਜੇ ਤੂੰ ਐਡਾ ਹੀ ਅਣਖੀ ਸੀਗਾ ਤਾਂ?
ਹੁਣ ਭੱਜੇ ਫਿਰਦੇ ਆ।
ਝੱਲਦਾ ਪਰਚਾ।
ਪਿੰਡ ਵਾਲਿਆਂ ਤੇ ਵੀ ਆਉਂਦੀ ਆ ਹੈਰਾਨੀ ਯਾਰ, ਇੰਨੀ ਘਿਨਾਉਣੀ ਹਰਕਤ ਦੋ ਮੁੰਡੇ ਕਰ ਰਹੇ ਆ ਤੁਹਾਡੀਆਂ ਅੱਖਾਂ ਸਾਹਮਣੇ ਲੋਕ।
ਪਿੰਡ 'ਚ ਰਹਿਣ ਨਹੀਂ ਦਿੱਤਾ ਜਾਣਾ ਚਾਹੀਦਾ ਰਾਜਦੀਪ, ਇਹੋ ਜਿਹੇ ਜਿਨ੍ਹਾਂ ਨੇ ਇਹ ਹਰਕਤ ਕੀਤੀ ਹੈ, ਚਾਹੇ ਉਹ ਸਿੱਖ ਨੇ ਚਾਹੇ ਕੋਈ ਵੀ ਹੈ, ਇੱਦਾਂ ਮੈਂ ਨਹੀਂ ਮੰਨਦਾ ਕਿ ਉਹਨਾਂ ਨੂੰ ਪਿੰਡ 'ਚ ਵੀ ਰਹਿਣਾ ਚਾਹੀਦਾ।
ਹੂੰ ਹੂੰ ਉਹ ਕਾਹਦੇ ਨਹੀਂ, ਜੇ ਸਿੱਖ ਵੀ ਹੋਏ ਕਾਹਦੇ ਸਿੱਖ ਹੋਏ? ਸਿੱਖ ਤਾਂ ਪੰਜਾਬੀ, ਸਿੱਖਾਂ ਦੀ ਵੀ ਨਹੀਂ ਮੈਂ ਗੱਲ ਕਰਦਾ, ਪੰਜਾਬੀ ਤਾਂ ਹਮੇਸ਼ਾ ਧੀਆਂ ਭੈਣਾਂ ਦੀਆਂ ਇੱਜ਼ਤਾਂ ਢੱਕਦੇ ਆਏ ਆ, ਨਾ ਕਿ ਉਹਨਾਂ ਦੀਆਂ ਖੁਦ ਇੱਜ਼ਤਾਂ ਖਿਲਾਰਦੇ ਆਏ ਆ।
ਨਹੀਂ, ਇੱਕ ਜਿਹੜੇ ਜਿਸ ਦੁਕਾਨ 'ਚੋਂ ਲੇਡੀ ਵੜੀ, ਉਹਨਾਂ ਨੇ ਖੈਰ ਉਹਨੂੰ ਰੋਕਿਆ ਮੁੰਡੇ ਨੂੰ ਵੀ ਤੂੰ ਆ ਕੀ ਲੱਛਣ ਫੜੇ ਆ, ਤੇ ਉਹਨਾਂ ਨੇ ਆਪਦੇ ਜਿਹੜਾ ਪਰਨਾ ਪਾਇਆ ਸੀ ਜਾਂ ਜਿਹੜਾ ਉਹਨਾਂ ਦੇ ਗਲ 'ਚ ਸੀਗਾ ਕੱਪੜਾ ਸੀਗਾ, ਉਹਦੇ ਨਾਲ ਉਹਨੂੰ ਢੱਕਿਆ ਸਰੀਰ ਨੂੰ।
ਹੂੰ
ਤਾਂ ਇਹੋ ਜਿਹੇ ਲੋਕ ਵੀ ਨੇ, ਪਰ ਜਿਹੜੇ ਲੋਕੀ ਮੈਂ ਅੱਜ ਦੇਖੇ, ਕਮਾਲ ਹੈ ਯਾਰ।
ਅੱਛਾ।
ਤੁਸੀਂ ਯਾਰ ਤੁਸੀਂ ਮੁੰਡੇ ਨੂੰ ਫੜੋ, ਤੁਸੀਂ ਆਪਦੀ ਭੈਣ ਨੂੰ ਫੜੋ ਨਾ ਜਿਹਨੇ ਵਿਆਹ ਕਰਾਇਆ।
ਹੂੰ
5 ਸਾਲ ਦਾ ਰਿਲੇਸ਼ਨ ਸੀ, ਤੁਹਾਨੂੰ ਪਹਿਲਾਂ ਨਹੀਂ ਪਤਾ ਸੀਗਾ ਵੀ 5 ਸਾਲ ਦਾ ਰਿਲੇਸ਼ਨ ਚੱਲੀ ਜਾਂਦਾ ਉਹਨਾਂ ਦਾ? ਜਦੋਂ ਵਿਆਹ ਹੋ ਗਿਆ ਤੇ ਉਸ ਤੋਂ ਬਾਅਦ ਤੁਸੀਂ ਉਹ ਮੁੰਡੇ ਦੀ ਮਾਂ ਦਾ ਕੀ ਕਸੂਰ ਹੈ ਇਹਦੇ 'ਚ? ਲੱਖਾਂ ਦੁਨੀਆ ਵਿਆਹ ਕਰਾਂਦੀ ਹੈ ਯਾਰ ਭੱਜ ਕੇ। ਨਹੀਂ, ਤੁਸੀਂ ਪਹਿਲਾਂ ਮੰਨ ਜਾਓ, ਭੱਜਣ ਦੀ ਨੌਬਤ ਤਾਂ ਤਾਂ ਹੀ ਆਈ ਨਾ ਵੀ ਤੁਸੀਂ ਨਹੀਂ ਮੰਨੇ ਹੋਣੇ।
ਹੂੰ
ਕਿਹੜੇ ਪਾਸੇ ਤੁਰ ਪਏ ਆ ਯਾਰ? ਮੈਂ ਮਤਲਬ ਇੰਨੀ ਕੁ ਸ਼ਰਮਿੰਦਗੀ ਮਹਿਸੂਸ ਹੁੰਦੀ ਹੈ ਇਦਾਂ ਦੀਆਂ ਵੀਡੀਓਆਂ ਦੇਖ ਕੇ ਕਈ ਵਾਰ ਕਿ ਮੈਂ ਕਿੱਥੇ ਰਹੀ ਜਾਂਦੇ ਆ। ਇਹ ਉਹੀ ਪੰਜਾਬ ਹੈ।
ਹੂੰ
ਇੱਕ ਪਾਸੇ ਤਾਂ ਗੱਲਾਂ ਆਪਾਂ ਕਰਦੇ ਆ ਜ਼ਮੀਰਾਂ ਦੀਆਂ, ਸਰਦਾਰੀਆਂ ਦੀਆਂ, ਤੇ ਇਹ ਹੈ ਸਰਦਾਰੀਆਂ
ਅੱਛਾ, ਇੱਕ ਚੀਜ਼ ਹੋਰ ਆ, ਜਿਵੇਂ ਸੋਸ਼ਲ ਮੀਡੀਆ ਦੀ ਗੱਲ ਕੀਤੀ ਹੈ ਜਾਂ ਆਪਣੇ ਮੀਡੀਆ ਦੀ ਗੱਲ ਕੀਤੀ ਜਾਵੇ ਨਾ, ਜਿਵੇਂ ਡਾਂਸਰ ਸਿਮਰ ਸੰਧੂ ਦਾ ਰੌਲਾ ਪਿਆ ਸੀਗਾ, ਉਹਨੂੰ ਕਿੰਨਾ ਹਾਈਲਾਈਟ ਕੀਤਾ ਗਿਆ, ਤੇ ਕੱਲ ਦੀ ਘਟਨਾ, ਕੱਲ ਦੀ ਇਹ ਜਿਹੜੀ ਕੁਝ ਸਕਿੰਟਾਂ ਦੀ ਵੀਡੀਓ ਜਿਹੜੀ ਉਹ ਮਾਂ ਦੀ ਵਾਇਰਲ ਹੋ ਰਹੀ ਆ, ਤੇ ਕਿਸੇ ਨੇ ਵੀ ਇਹਦੇ ਉੱਤੇ ਕਿੰਤੂ ਪਰੰਤੂ ਨਹੀਂ ਕੀਤਾ, ਕਿਸੇ ਨੇ ਸਵਾਲ ਨਹੀਂ ਚੁੱਕਿਆ।
ਵੀ। ਨਹੀਂ ਨਹੀਂ, ਇਹ ਮੀਡੀਆ ਵਾਲੇ ਆ ਨਾ, ਕਰਨ ਕੀ?
ਹੂੰ
ਇਹਨਾਂ ਨੂੰ ਉਹੀ ਚੀਜ਼ ਦਿਖਾਣੀ ਆਉਂਦੀ ਹੈ ਜਿੱਥੋਂ ਕਿ ਪੈਸੇ ਆਣ। ਭੁੱਲ ਗਏ ਨੇ ਮੀਡੀਆ। ਕਿਹੜੀ ਮੀਡੀਆ ਯਾਰ? ਸਾਰੀ ਮੀਡੀਆ ਵਿਕਾਊ ਹੋਈ ਪਈ। ਇਹ ਗੱਲਾਂ ਦੇ ਮੀਡੀਆ ਰਹਿ ਗਈ ਹੈ ਸਾਰੀ। ਕਈ ਵਾਰੀ ਤਾਂ ਆਪ ਨੂੰ ਸ਼ਰਮ ਆਉਂਦੀ ਹੈ ਵੀ ਕਿਸ ਲਾਈਨ 'ਚ ਪੈ ਗਏ ਆ। ਕੋਈ ਯਾਰ ਕੋਈ ਚੱਜ ਦੇ ਕੰਮ ਕਰੋ। ਉੱਥੇ ਹੋਰ ਕੋਈ ਪਿੰਡ 'ਚ ਕੋਈ ਜ਼ਮੀਰਾਂ ਵਾਲਾ ਬੰਦਾ ਨਹੀਂ ਸੀਗਾ ਜਦੋਂ ਇਹ ਕੰਮ ਹੋਇਆ ਸੀ? ਨਾਲ ਦੀ ਨਾਲ ਮਾਰ ਕੇ ਚਪੇੜਾਂ ਥਾਣੇ ਦੇ ਦਿੰਦੇ ਉਹਨੂੰ।
ਹੂੰ ਭੱਜਣ ਕਿਉਂ ਦਿੱਤੇ? ਪਹਿਲੀ ਗੱਲ ਤਾਂ ਇਹੀ ਹੈ ਨਾ, ਐਡਾ ਪਿੰਡ ਸੀਗਾ।
ਕਿਉਂ ਭੱਜਣ ਦਿੱਤੇ? ਨਿਕਲੇ ਤਾਂ ਪਿੰਡ 'ਚੋਂ ਹੀ ਹੋਣੇ ਆ।
ਹੂੰ
ਉਹ ਫਰਾਰ ਹੋ ਗਏ ਜੀ। ਵਾਹ ਜੀ ਵਾਹ। ਮਤਲਬ ਐਤਕੀ ਫਿਰ ਉਹੀ ਕੰਮ ਹੋ ਗਿਆ ਜਿਹਦੇ ਪਿੱਛੇ ਆਪਾਂ ਮਸ਼ਹੂਰ ਆ ਵੀ ਕਾਂਡ ਹੋ ਗਿਆ, ਉਸ ਤੋਂ ਬਾਅਦ ਜਿਹੜੇ ਮੁਲਜ਼ਮ ਸੀ ਉਹ ਫਰਾਰ ਹੋ ਗਏ ਜੀ।
ਹੂੰ ਦੂਜਾ ਮਣੀਪੁਰ ਹੋ ਗਿਆ।
ਅਸੀਂ ਮਣੀਪੁਰ ਕਹਿੰਦੇ ਸੀ ਵੀ ਉੱਥੇ ਕੀ ਕਰਤਾ ਸਰਕਾਰ ਨੇ, ਆ ਤਾਂ ਸਾਡੇ ਘਰੇ ਹੋ ਗਿਆ।
ਹਾਂ, ਕੀ ਕਰਤਾ? ਆ ਕੀ ਕੀ ਕਰ ਲਿਆ ਦੱਸੋ, ਕਿੱਥੇ ਨੇ? ਮੈਂ ਤਾਂ ਸਰਕਾਰ ਨੂੰ ਵੀ ਕਹਿਣਾ ਵੀ ਜਿੰਨੀ ਜਲਦੀ ਹੋ ਸਕਦਾ ਐਕਸ਼ਨ ਲਓ, ਜੇ ਤੁਹਾਡੇ ਮਾੜੀ ਮੋਟੀ ਇੱਜ਼ਤ ਬਚੀ ਹੈ ਤਾਂ। ਕਮਾਲ ਹੈ ਯਾਰ, ਤੁਸੀਂ ਪੰਜਾਬ 'ਚ ਰਹੀ ਜਾਂਦੇ ਹੋ, ਇਹੋ ਜਿਹੇ ਨੂੰ ਫੜ ਕੇ ਦਿਓ ਖਾਂ ਪਰਚਾ ਦੂਜਾ, ਜਿਹਦੇ ਤੇ ਬੇਲ ਹੀ ਨਾ ਹੋਵੇ ਉਹਦੀ, ਪਤਾ ਲੱਗੇ ਉਹਨੂੰ ਵੀ ਅੱਗੇ ਤੋਂ ਐਗਜ਼ਾਮਪਲ ਤਾਂ ਸੈੱਟ ਕਰੋ ਨਾ ਵੀ ਤੁਸੀਂ ਯਾਰ 100 ਮਨ ਮੁਟਾਵ ਹੁੰਦੇ ਬੰਦੇ ਤੇ, ਐਦਾਂ ਕਿਸੇ ਨੂੰ ਤੁਸੀਂ ਉਹ ਕਰਦੇ ਹੋਗੇ?
ਹੂੰ ਬਿਲਕੁਲ।
ਕਿਹੜੇ ਪਾਸੇ ਤੁਰੇ ਆ ਯਾਰ? ਸਰਕਾਰ ਨੂੰ ਇਹ ਅਪੀਲ ਹੈ, ਪੁਲਿਸ ਪ੍ਰਸ਼ਾਸਨ ਨੂੰ ਇਹ ਅਪੀਲ ਹੈ, ਜਲਦ ਤੋਂ ਜਲਦ ਮੁੰਡੇ ਫੜ ਕੇ ਮੁੰਡਿਆਂ ਦੇ ਪਹਿਲਾਂ ਤਾਂ ਚੜ੍ਹਾਉਣ ਪਟਾ, ਪਤਾ ਲੱਗੇ ਉਹਨਾਂ ਨੂੰ ਵੀ ਇਹ ਹਰਕਤ ਕੀਤੀ ਕੀ ਹੈ।
ਹੂੰ ਤਾਂ ਜੋ ਚਾਰਾਂ ਨੂੰ ਹੋਰ ਕਰਨ ਹੁਣ ਕੱਲ ਨੂੰ ਕੋਈ ਹੋਰ ਨਾ ਹੋਵੇ ਗਲਤੀ ਕਰੇ।
ਕਿਉਂ ਨਾ ਹੋਵੇ, ਕਿਉਂ ਨਾ ਹੋਵੇ? ਜੇ ਆਪਾਂ ਮਹਿਲਾਵਾਂ ਦੀ ਸੁਰੱਖਿਆ ਨੇ ਆਪਾਂ ਕਹਿ ਦਿੰਨੇ ਆ ਯਾਰ ਵੀ ਨਹੀਂ, ਆਪਾਂ ਤਾਂ ਮਤਲਬ ਸੇਫ ਪੰਜਾਬ ਬਣਾਤਾ, ਪੈਟਰੋਲਿੰਗ ਕਰਦੀਆਂ ਗੱਡੀਆਂ ਕਿੱਥੇ ਆ ਉਹ?
ਹੂੰ ਹੂੰ
ਫੜੋ ਨਾ। ਤੁਹਾਨੂੰ ਜੇ ਤੁਸੀਂ ਆਹ ਕੇਸ ਸੋਲਵ ਕਰੋਗੇ ਤਾਂ ਹੀ ਮੰਨਾਂਗੇ ਵੀ ਕੋਈ
ਅੱਛਾ, ਇੱਕ ਜੀ ਹੋਰ ਆ, ਮੈਂ ਮਾਂ ਦਾ ਬਿਆਨ ਸੁਣ ਰਿਹਾ ਸੀ ਉਹਦਾ ਹੀ, ਪੀੜਤ ਮਾਂ ਦਾ, ਤਾਂ ਉਹ ਕਹਿੰਦੀ ਮੈਨੂੰ ਗਲੀ ਦੇ ਵਿੱਚ ਭਜਾਇਆ ਗਿਆ, ਮੇਰੇ ਕੱਪੜੇ ਪਾੜ ਕੇ ਧੱਕੇ ਨਾਲ ਕੁੰਡਾ ਖੋਲ੍ਹਿਆ, ਫਿਰ ਉਹ ਕੀਤਾ। ਯਾਰ ਆਂਢ ਗੁਆਂਢ ਗਲੀ ਮੁਹੱਲੇ ਦੇ ਵਿੱਚ ਬਾਕੀ ਲੋਕ ਖੜੇ ਤਮਾਸ਼ਾ ਹੀ ਦੇਖੀ ਗਏ,
ਲਾਹਨਤੀ ਲੋਕ ਹੈ ਨਾ, ਲੋਕ ਲਾਹਨਤੀ ਹੈ, ਲਾਹਨਤੀ ਲੋਕ ਹੈ।
ਜ਼ਮੀਰਾਂ ਮਰ ਗਈਆਂ ਸੀ ਉਹਨਾਂ ਦੀਆਂ।
ਜਿਹੜੇ ਆਲੇ ਦੁਆਲੇ ਦੇ ਗਵਾਂਢੀ ਆ ਉਹ ਵੀ ਲਾਹਨਤੀ ਹੈ। ਕੁੜੀ ਤੁਹਾਡੀ ਨੇ ਵਿਆਹ ਕਰਾਇਆ, ਮੁੰਡਾ ਉਹਨਾਂ ਦਾ, ਉਹ ਵੀ ਚਲੋ ਕਿਤੇ ਆਸੇ ਪਾਸੇ ਹੋਣੇ ਆ, ਇੱਕ ਪੀਰੀਅਡ ਹੁੰਦਾ ਉਹਨਾਂ ਦਾ ਵੀ ਹਾਂ 2 ਮਹੀਨੇ 3 ਮਹੀਨੇ ਕੋਈ ਰਹਿਣਾ ਪੈਂਦਾ ਉਹਨਾਂ ਨੂੰ ਵੀ ਕਿਤੇ।
ਹੂੰ
ਪਰ ਜੇ ਇਦਾਂ ਦੀਆਂ ਹਰਕਤਾਂ ਤੁਸੀਂ ਪਿੱਛੋਂ ਘਰਦਿਆਂ ਨਾਲ ਆਉਂਦੇ ਕਿ ਆਂਢ ਗੁਆਂਢ ਵਾਲੇ ਸੁੱਤੇ ਪਏ ਸੀ?
ਚਿੱਟੇ ਦਿਨ ਦੀ ਘਟਨਾ ਗਈ, ਲੋਕ ਖੜੇ ਆ ਗਲੀ ਦੇ ਵਿੱਚ, ਆਪਾਂ ਵੀਡੀਓ ਦੇ ਵਿੱਚ ਕੁਝ ਨਜ਼ਰ ਵੀ ਆ ਰਹੇ ਆ।
ਦੇਖ ਰਹੇ ਐ, ਦੇਖ ਰਹੇ ਐ, ਦੇਖ ਰਹੇ ਐ ਲੋਕ ਬੜੇ। ਲੋਕਾਂ ਦੀ ਆਦਤ ਹੈ ਨਾ, ਜਦੋਂ ਤੱਕ ਆਪਦੇ ਨਾਲ ਨਹੀਂ ਹੁੰਦਾ ਉਦੋਂ ਤੱਕ ਸਾਰੇ ਆਹੀ। ਜੇ ਕਿਸੇ ਹੋਰ ਨਾਲ ਹੋਇਆ ਹੁੰਦਾ, ਲੋਕਾਂ ਨੇ ਕਹਿਣਾ ਹਾਏ ਸਾਡਾ ਤਾਂ ਜਲੂਸ ਕੱਢਤਾ, ਸਾਨੂੰ ਕਿਤੇ ਦਾ ਨਹੀਂ ਛੱਡਿਆ।
ਹੂੰ
ਤੇ ਹੁਣ ਉਹ
ਇੱਕ ਉਹ ਇਕੱਲਾ ਸਰਦਾਰ ਆ ਜਿਹਨੇ ਹਿੰਮਤ ਦਿਖਾਈ, ਨਾਲੇ ਤਾਂ ਆਪਦੇ ਪਰਨੇ ਨਾਲ ਇੱਜ਼ਤ ਢਕੀ, ਨਾਲੇ ਉਹਨਾਂ ਨੂੰ ਰੋਕਿਆ।
ਹੈਗੇ ਆ ਕਈ, ਪਰ ਜਿਹੜੇ ਲੋਕ ਯਾਰ ਤੁਸੀਂ ਦਿਨ ਦਿਹਾੜੇ ਇਦਾਂ ਦੀਆਂ ਹਰਕਤਾਂ ਹੋਈ ਜਾਂਦੀਆਂ।
ਹੂੰ
ਆਪਾਂ ਗੱਲਾਂ ਕਰਦੇ ਹਾਂ, ਸਾਡੇ ਮਹਾਰਾਜਾ ਰਣਜੀਤ ਸਿੰਘ ਚ ਇਹੋ ਜਿਹਾ ਰਾਜ ਸੀਗਾ, ਅਸੀਂ ਸਿੰਘ ਹੁੰਨੇ ਹਾਂ, ਅਸੀਂ ਇਹ ਹੁੰਨੇ ਹਾਂ, ਕਿੱਥੇ ਗਏ? ਗੁਰੂ ਦੀ ਨਗਰੀ ਦੀ ਘਟਨਾ ਹੈ, ਦੱਸੋ, ਦਿਓ ਜਵਾਬ।
ਹੂੰ ਅੱਜ ਕਿੱਥੇ ਨੇ ਜਿਹੜੇ ਵੱਡੇ ਵੱਡੇ ਫੇਸਬੁੱਕਾਂ ਦੇ ਉੱਤੇ ਲਾਈਵ ਹੋ ਜਾਂਦੇ ਆ, ਬੋਲਦੇ ਆ, ਖਾਲਸਾ ਰਾਜ ਦੀਆਂ ਗੱਲਾਂ ਕਰਦੇ ਆ, ਆਹ ਹੋ ਰਿਹਾ ਤੁਹਾਡੇ ਰਾਜ ਦੇ ਵਿੱਚ।
ਹਾਂ, ਕਿੱਥੇ ਹੈ, ਕਿੱਥੇ ਨਾ ਕੀ ਕਿੱਥੇ? ਮੈਂ ਉਹੀ ਗੱਲ ਕਰ ਰਿਹਾ ਨਾ।
ਹੂੰ
ਫਿਰ ਜੇ ਬਗਾਨੇ ਨੈਸ਼ਨਲ ਮੀਡੀਆ ਵਾਲੇ ਆ ਖਬਰ ਦੂਜੋਂ ਚਲਾ ਦੇਣ ਨਾ, ਤੇ ਚੀਕਾਂ ਮਾਰਨ ਸਾਰੇ ਜਿੰਨੇ ਆ ਫੇਸਬੁੱਕ ਦੇ ਵਿਦਵਾਨ ਹੈ, ਥੱਲੇ ਕਮੈਂਟ ਕਰਨ ਅਸੀਂ ਇਦਾਂ ਦੀ ਕੌਮ ਆ, ਅਸੀਂ ਇਦਾਂ ਦੀ।
ਹੂੰ ਹੂੰ
ਹੁਣ ਕਿੱਥੇ ਆ ਕੌਮ ਤੁਹਾਡੀ?
ਅੱਜ ਇੱਕ ਵੀ ਨਹੀਂ ਬੋਲਿਆ ਕੱਲ ਦਾ, ਬਥੇਰਿਆਂ ਨੂੰ ਤਾਂ ਪਤਾ ਹੀ ਨਹੀਂ ਹੋਣਾ ਵੀ ਆਹ ਵੀ ਸਾਡੇ ਹੋ ਗਿਆ।
ਕਿੱਥੇ ਬੋਲੇ ਨਾ ਉਹ ਰੀਲਾਂ ਦੂਜੀਆਂ ਵੇਖਣ ਤੇ ਲੱਗੇ ਹੋਏ ਆ।
ਕੀ ਕਰਾਂਗੇ ਯਾਰ ਆਪਾਂ, ਕਿਹੜੇ ਪਾਸੇ ਤੁਰੇ ਆ? ਲਾਹਨਤ ਹੈ ਇਹੋ ਜੀ ਜਵਾਨੀ ਤੇ, ਜਿਹੜੇ ਇਹੋ ਜੀ ਸੋਚ ਤੇ। ਤੁਹਾਨੂੰ 5 ਸਾਲ ਹੋ ਗਏ, ਤੁਹਾਨੂੰ ਉਦੋਂ ਨਹੀਂ ਪਤਾ ਲੱਗਿਆ?
ਇੱਕ ਮਾਂ ਦੀ ਇੱਜ਼ਤ ਰੋਲ ਕੇ ਤੁਸੀਂ ਕਿਹੜਾ ਆਪਦੇ ਆਪ ਨੂੰ ਸੂਰਮਾ ਕਹਾਉਣੇ ਹੋ?
ਨਹੀਂ ਨਹੀਂ, ਹੋਇਆ ਹੈਗੇ ਆ ਨਾ, ਆ ਵੇਖ ਭਾਈ ਦੀ, ਆ ਵੇਖ ਭਾਈ ਦੀ।
ਅੱਛਾ, ਵੀਡੀਓ ਵੀ ਆਪ ਬਣਾਇਆ ਤੇ ਆਪੇ ਵਾਇਰਲ ਕੀਤਾ।
ਉਹ
ਸਭ ਤੋਂ ਘਟੀਆ ਸ਼ਰਮਨਾਕ ਹਰਕਤ ਦੇਖੋ ਇਹਨਾਂ ਦੀ।
ਮੈਂ ਤਾਂ ਸਰਕਾਰ ਨੂੰ ਅਪੀਲ ਕਰਦਾ, ਜਿੰਨੀ ਜਲਦੀ ਫੜ ਕੇ ਇਹੋ ਜਿਹੇ ਨੂੰ ਸਬਕ ਸਿਖਾਇਆ ਜਾਵੇ ਓਨਾ ਵਧੀਆ। ਅੱਗੇ ਤੋਂ ਐਗਜ਼ਾਮਪਲ ਸੈੱਟ ਹੋਣੀ ਚਾਹੀਦੀ ਹੈ। ਪੁਲਿਸ ਪ੍ਰਸ਼ਾਸਨ ਨੂੰ ਵੀ ਇਹ ਅਪੀਲ ਹੈ ਸਾਡੇ ਵੱਲੋਂ।
ਮੈਂ ਤਾਂ ਜਗਪ੍ਰੀਤ ਇਹ ਚਾਹੁੰਦਾ ਜਿਵੇਂ ਸਾਊਦੀ ਅਰਬ ਕੰਟਰੀਆਂ ਦੇ ਵਿੱਚ ਜਾਂ ਹੋਰ ਕੰਟਰੀਆਂ ਦੇ ਵਿੱਚ ਹੁੰਦਾ ਨਾ, ਜਿਵੇਂ ਇਹਨਾਂ ਨੇ ਉਸ ਮਾਂ ਦੇ ਨਾਲ ਕੀਤਾ ਨਾ, ਉਹ ਵੀ ਨਗਨ ਕਰਕੇ ਇਹਨਾਂ ਨੂੰ ਵੀ ਪੂਰੇ ਪਿੰਡ ਦੇ ਵਿੱਚ ਗੇੜਾ ਘਤਾਇਆ ਜਾਵੇ, ਇਹਨਾਂ ਦੇ ਨਾਲ ਹੋਵੇ।
ਕਢਾਣ। ਮੈਂ ਕਹਿੰਦਾ ਸਰਪੰਚ ਨੂੰ ਚਾਹੀਦਾ, ਜਿਹੜਾ ਪਿੰਡ ਦਾ ਸਰਪੰਚ ਹੈ, ਜਿਹੜੇ ਤੁਸੀਂ ਵੱਡੇ ਅਖਵਾਨੇ ਹੋ ਲੀਡਰ, ਉਹਨਾਂ ਨੂੰ ਚਾਹੀਦਾ ਨਹੀਂ? ਕਿਹੜਾ ਲੀਡਰ ਉਹਦੀ ਮਾਂ ਕੋਲ ਚਲਾ ਗਿਆ ਹੁਣ ਦੱਸੋ? ਗੱਲਾਂ ਤੁਸੀਂ ਸਾਰੇ ਲੀਡਰਾਂ ਦੇ ਐਂ ਕਰਦੇ ਹੋ, ਅਸੀਂ ਰਾਖੇ ਹਾਂ, ਅਸੀਂ ਐਂ ਹਾਂ, ਅਸੀਂ ਉਹ ਹਾਂ। ਭਜਾਣ ਉਹਨੂੰ ਨੰਗਾ ਕਰਕੇ ਗਧੇ ਤੇ ਬਹਾ ਕੇ ਮੂੰਹ ਕਾਲਾ ਕਰਕੇ ਭਜਾਣ ਉਹਨੂੰ ਐਵੇਂ ਜਿਵੇਂ ਉਹ ਲੇਡੀ ਭੱਜੀ ਹੈ।
ਹੂੰ
ਉਮੀਦ ਕਰਦੇ ਹਾਂ ਪ੍ਰਸ਼ਾਸਨ ਇਸ ਤੇ ਜਲਦ ਤੋਂ ਜਲਦ ਕਾਰਵਾਈ ਕਰੂਗਾ ਤੇ ਉਹਨੂੰ ਇਨਸਾਫ ਮਿਲੂਗਾ ਲੇਡੀ ਨੂੰ।
ਜੀ।